ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਵੀ ਸੈੱਟ ਨੇ। ਤੇ ਕਰਤੀ ਵਲੌਗ ਦੀ ਸਟਾਰਟਿੰਗ, ਖੇਤ ਆ ਕੇ ਜੀ ਕੀਤੀ ਵਲੌਗ ਦੀ ਸਟਾਰਟਿੰਗ। ਰੇਹ ਪਾਉਣ ਡਏ ਆ ਕਣਕ ਤੇ, ਤੇ ਪੱਠਿਆਂ ਤੇ ਵੀ ਪਾਉਣੀ ਆ, ਤੇ ਪੱਠੇ ਵੀ ਵੱਢਣੇ ਆ ਜੀ। ਇੱਕ ਇੱਥੇ ਪਾਉਣੀ ਆ, ਇੱਕ ਉਹ ਤੇਰਾ ਰੇਹੜੀ ਭਰੀ ਖੜੀ ਆ। ਤੇ ਪਾਉਣੇ ਆ ਰੇਹ, ਰੇਹ ਪਾ ਕੇ ਫਿਰ ਵੱਢਣੇ ਪੱਠੇ, ਤੇ ਪੱਠੇ ਵੱਢ ਕੇ ਫਿਰ ਘਰੇ ਜਾਵਾਂਗੇ। ਤੇ ਦੁਪਹਿਰਾ ਹੋ ਹੀ ਜਾਣਾ ਆਪਾਂ ਨੂੰ ਯਾਰ ਇੱਥੇ ਖੇਤ ਖੇਤ ਹੀ। ਪਾ ਦੇ ਮਿੱਤਰੋ ਰੇਹ ਮਿੰਟੋ ਮਿੰਟੀ, ਫਿਰ ਘਰੇ ਜਾ ਕੇ ਕੰਟੀਨਿਊ ਕਰਾਂਗੇ ਨਾ ਦੁਪਹਿਰੇ, ਘਰੇ ਆ ਕੇ ਟਾਈਮ ਲੱਗੂਗਾ। ਲਓ ਜੀ ਮਿੱਤਰੋ, ਰੇਹ ਤਾਂ ਪਾਤੀ ਆ, ਖਾਲੀ ਕਰਤੇ ਗੱਟੇ, ਦੋ ਇੱਧਰ ਆ, ਦੋ ਉੱਧਰ ਆ, ਇੱਕ ਦੋ ਅੰਦਰ ਆ, ਛੇ ਸੱਤ ਗੱਟੇ ਪਾਏ ਆ। ਤੇ ਪੱਠੇ ਰਹਿ ਗਏ ਮਿੱਤਰੋ ਵੱਢਣ ਵਾਲੇ, ਇੱਕ ਵੱਜ ਗਿਆ। ਤੇ ਪੱਠੇ ਹੁਣ ਵੱਢਦੇ ਆ ਇੱਥੋਂ, ਆਹ ਕਿਰਾਇਆ ਵੱਢ ਦੇਣਾ, ਇੱਕ ਬਣਾ ਇੱਥੋਂ ਵੱਢ ਲਾਂਗੇ। ਤੇ ਪੱਠੇ ਵੱਢ ਕੇ ਤੇ ਜਾ ਕੇ ਰੋਟੀ ਖਾਣੀ ਹਜੇ ਮੈਂ, ਇੱਕ ਵੱਜ ਗਿਆ, ਸੁਬਾਹ ਵਾਲੀ ਰੋਟੀ ਨਹੀਂ ਖਾਧੀ ਗੀ, ਬਾਹਰ ਪਾ ਕੇ ਖੜੇ ਸੀਗੇ। ਤੇ ਬਾਹਰ ਹੁਣ ਪੱਠੇ ਪੁੱਠੇ ਜਾ ਕੇ ਰੋਟੀ ਰੂਟੀ ਖਾ ਕੇ ਤੇ ਫੇਰ ਹੁੰਨੇ ਕਬੂਤਰ ਨੇ ਪਾਸੇ, ਫੇਰ ਉਹ ਖਾਣੇ ਕਬੂਤਰ ਬਈ। ਡੱਬੇ ਕਬੂਤਰ ਵੇਖਣੇ ਆ ਨਾ ਅੱਜ, ਡੱਬੇ ਵਿਖਾਵਾਂਗੇ ਬਈ। ਜਾ ਵੜ ਗਏ ਫਿਰ ਘਰੇ ਮਿੱਤਰੋ, ਵੱਢ ਲਏ ਪੱਠੇ ਉਹਨਾਂ। ਆ ਗਏ ਜੀ ਮਿੱਤਰੋ ਉੱਪਰ, ਹੁਣ ਹੋ ਗਏ ਵਿਹਲੇ ਆਪਾਂ ਜਮਾਂ, ਪੱਠੇ ਪੁੱਠੇ ਪਾ ਕੇ ਹੁਣ ਨਹਾਉਣਾ ਇਕੱਲਾ, ਨਹਾ ਕੇ ਬਸ ਜਮਾਂ ਵਿਹਲੇ ਹੁਣ ਆਪਾਂ। ਤੇ ਪਾਣੀ ਪਾ ਕੇ ਆਗਾ ਹੌਟ ਵਾਟਰ, ਕੋਲਡ ਵਾਟਰ, ਤੇ ਦੋਵੇਂ ਮਿਕਸ ਕਰਕੇ ਤੇ ਜਿੰਨੇ ਅੰਦਰ ਖੁੱਲ ਗਏ। ਤੇ ਕੀ ਕਹਿੰਦੇ ਹੁੰਦੇ ਆ, ਕੱਲ੍ਹ ਵੀ ਇਹਦਾ ਪਾਣੀ ਬਦਲਿਆ ਸੀ ਆਪਾਂ, ਤੇ ਕੱਲ੍ਹ ਨਾ ਥੋੜ੍ਹਾ ਸਮਾਨ ਪੱਤਾ ਪਾਇਆ ਸੀ ਵਿੱਚ, ਠੰਡ ਨਾ ਲੱਗੇ ਕਬੂਤਰਾਂ ਨੂੰ, ਤੇ ਉਹ ਆਪਾਂ ਥੋੜ੍ਹਾ ਰਾਜ ਹੀ ਰੱਖਾਂਗੇ ਕੀ ਪਾਇਆ ਸੀਗਾ। ਤੇ ਫਿਰ ਇੱਕ ਦਿਨ ਵਾਸਤੇ ਯਾਰ ਰਹਿੰਦਾ ਉਹ, ਮਤਲਬ ਕਿ ਦੂਜੇ ਦਿਨ ਪਾਣੀ ਬਦਲਣਾ ਪੈਂਦਾ। ਤੇ ਚਾਬੀਆਂ ਚੱਕ ਲਈਏ, ਤੇ ਦੂਜੇ ਦਿਨ ਪਾਣੀ ਬਦਲਣਾ ਪੈਂਦਾ ਹੈਗਾ, ਤਾਂ ਹੀ ਉਹ ਫਿਰ ਆਪਾਂ ਕੱਲ੍ਹ ਪਾਤਾ ਸੀ ਉਹ। ਤੇ ਠੰਡ ਠੁੰਡ ਯਾਰ ਨਹੀਂ ਮਨਾਉਂਦੇ ਕਬੂਤਰ ਉਹਦੇ ਨਾਲ, ਹਫ਼ਤੇ ਦੇ ਦੋ ਦਿਨ, ਦੋ ਕੁ ਦਿਨ ਪਾਉਣਾ ਚਾਹੀਦਾ ਹਫ਼ਤੇ ਵਿੱਚ। ਤੇ ਹੁਣ ਪਾਣੀ ਬਦਲ ਦਿੰਦੇ ਆ, ਕੱਲ੍ਹ ਪਾਤਾ ਸੀਗਾ ਉਹ। ਖੋਲ੍ਹਦੇ ਆ ਲੌਕ, ਲੌਕ ਖੋਲ੍ਹ ਕੇ ਪਾਣੀ ਪਾ ਕੇ ਤੇ ਦਾਣੇ ਪਾ ਕੇ ਤੇ ਫੇਰ ਆਪਾਂ ਡੱਬੇ ਕਬੂਤਰ ਖਾਵਾਂਗੇ। ਖਾਲੀ ਆ, ਖਾਲੀ ਆ, ਖਾਲੀ ਆ। ਇੱਕ ਹੱਥ ਨਾਲ ਨਹੀਂ ਖੋਲ੍ਹਦਾ ਮਿੱਤਰੋ, ਖੋਲ੍ਹ ਕੇ ਤੇ ਫੇਰ ਆਪਾਂ ਦਾਣਾ ਪਾਣੀ ਪਾ ਲਈਏ ਤੇ ਫੇਰ ਕਬੂਤਰ ਖਾਣੇ ਆਪਾਂ ਡੱਬੇ। ਉਹ ਛੱਡਦੇ ਆ, ਉਹ ਜਾਲ ਚ ਲਿਆ ਕੇ, ਨਾਲੇ ਵੀਡੀਓ ਬਣਾਉਣੀ ਇੱਕ ਅੱਧੀ। ਪਾ ਤੇ ਹੀ ਦਾਣਾ ਪਾਣੀ ਮਿੱਤਰੋ, ਸਾਰੇ ਕਬੂਤਰਾਂ ਨੂੰ ਪਾਣੀ ਨੂੰ ਧੋ ਕੇ ਪਾਤਾ, ਡੁੱਲਿਆ ਪਿਆ।
ਤੇ ਕਰ ਦਗੇ ਇੱਥੇ ਨੀਲੇ ਡੱਬੇ ਕਬੂਤਰ ਹੀ, ਨੀਲੇ ਵੀ ਵਿੱਚ ਤਾੜ ਲਾਂਗੇ ਤੇ ਡੱਬੇ ਵੀ। ਭਰ ਦਗੇ ਆ ਪਿੰਜਰਾ ਨੀਲੇ ਡੱਬਿਆਂ ਦਾ। ਨਹੀਂ ਯਾਰ, ਕਬੂਤਰੀਆਂ ਅੱਡ ਕਰ ਦਿੰਨੇ ਹਨਾ। ਕਬੂਤਰੀਆਂ ਛੱਡ ਲਾਂਗੇ ਇਹਦੇ ਵਿੱਚ ਤੇ ਕਬੂਤਰ ਛੱਡ ਲਾਂਗੇ ਇਹਦੇ ਵਿੱਚ। ਬੱਚੇ ਵੀ, ਬੱਚੇ ਕਬੂਤਰੀਆਂ ਦੇ ਪਾਸੇ ਛੱਡ ਲਾਂਗੇ। ਨਹੀਂ ਯਾਰ, ਕਬੂਤਰ ਹੀ ਤੇ ਛੱਡਾਂਗੇ ਨਾ, ਕਿਉਂਕਿ ਬੱਚੇ ਵੀ ਕਬੂਤਰੀਆਂ ਨਾਲ ਹੋਣਗੇ। ਕਬੂਤਰੀਆਂ ਉਧਰ ਕਰ ਲਾਂਗੇ ਆਪਾਂ। ਕਰ ਦਗੇ ਫਿਰ ਨੀਲੇ ਡੱਬੇ, ਚੱਕੋ ਫਿਰ। ਖੁੱਲ ਜਾ ਸਿਮ ਸਿਮ। ਕਰਤੇ ਨੀਲੇ ਨੀਲੇ ਡੱਬੇ ਡੱਬੇ। ਹਜੇ ਇਹ ਤਾਂ ਬਈ ਕਾਲੇ ਡੱਬੇ ਤੇ ਰੱਤੇ ਡੱਬੇ ਆ। ਹਜੇ ਰੱਤੇ ਗੂੜੇ ਕਬੂਤਰ ਦਾ ਉਹ ਤਾਂ ਬੈਠੇ ਆ ਜੀ, ਉਹਦਾ ਅਲੱਗ ਆ। ਇਹ ਨੀਲੇ ਹੀ ਆ ਕੱਲੇ, ਨੀਲੇ ਤੇ ਨੀਲੇ ਡੱਬੇ ਜਾਂ ਰੱਤੇ ਡੱਬੇ। ਜਿਹੜੇ ਗੂੜੇ ਰੱਤੇ ਹੁੰਦੇ ਆ ਉਹ ਹਜੇ ਬਾਕੀ ਆ, ਉਹ ਤਾਂ ਹਜੇ ਪਏ ਆ। ਠੀਕ ਹੈ, ਬਣਦੀ ਗੱਲ। ਲੈ ਇੱਥੋਂ ਕਰ ਲਓ ਚੈੱਕ। ਕਿਹੜਾ ਬੜਾ ਚੰਗਾ ਲੱਗਾ ਤੁਹਾਨੂੰ ਕਮੈਂਟ ਕਰਕੇ ਦੱਸੋ, ਆਪਾਂ ਨੇੜੇ ਕਰਕੇ ਵਿਖਾ ਦਾਂਗੇ। ਤੇ ਧਿਆਨ ਨਾਲ ਵੇਖ ਲਓ ਕਿਹੜਾ ਚੰਗਾ ਲੱਗਦਾ ਤੁਹਾਨੂੰ ਬਾਹਲਾ। ਆਹ ਤਾਂ ਬੱਚਾ ਹੀ ਆ ਇਹ, ਆ ਵੀ ਰੱਤਾ ਡੱਬਾ ਹੀ ਬੱਚਾ ਆ, ਨਾਲ ਦੇ ਬੱਚਾ ਵਿੱਚੋਂ ਪੰਜ ਛੇ ਦਾ ਉੱਡਣ ਵਾਲੀ ਆ। ਇੱਕ ਤਾਂ ਆਹ ਰਿਹਾ ਲਾਲ ਅੱਖਾਂ ਵਾਲਾ ਵੀ ਬੱਚਾ ਹੀ ਆ, ਔਰ ਰੱਤਾ ਵੀ ਬੱਚਾ, ਆਹ ਰੱਤਾ ਵੀ ਬੱਚਾ, ਉਹ ਰੱਤਾ ਵੀ ਡੱਬਾ ਬੱਚਾ, ਤੇ ਆਹ ਵੱਡਾ ਕਬੂਤਰ ਆ। ਇੱਕ ਉਹ ਵੱਡੇ ਚਿੱਟੇ ਸਿਰ ਵਾਲਾ, ਇਹ ਵੀ ਬੱਚਾ। ਇੱਕ ਆਹ ਫਿਰਦਾ ਕੰਨੀ ਤੇ, ਇਹ ਵੀ ਬੱਚਾ, ਉਹ ਲੰਘ ਗਿਆ। ਖੜ ਜੋ। ਆਹ ਵੱਡਾ ਕਬੂਤਰ ਆ, ਚਿੱਟੀਆਂ ਅੱਖਾਂ ਦਾ, ਪੈਂਦੀ ਕੁੰਡੀ ਤਾਂ ਉਂਝ। ਵੇਖੋ, ਆਹ ਪੱਠੀ ਉੱਡਣ ਵਾਲੀ ਆ। ਖੜ ਜੋ। ਆਹ ਕਬੂਤਰੀ ਆ, ਚਿੱਟੀਆਂ ਅੱਖਾਂ ਦੀ। ਇੱਧਰ ਵੇਖ ਓਏ, ਆ ਵੀ ਕਬੂਤਰ ਆ ਵੱਡਾ ਕਾਕੇ ਵਾਲਾ। ਆਹ ਕਬੂਤਰੀ ਉੱਡਦੀ ਰਹੀ ਆਪਣੇ ਕੋਲ ਖੱਟੀਆਂ ਅੱਖਾਂ ਵਾਲੀ। ਇੱਕੋ ਥਾਂ ਹੀ ਛੱਡ ਲਏ ਆਪਾਂ ਕਬੂਤਰ ਕਬੂਤਰੀਆਂ।
ਹੋਰ ਆਹ ਤਾਂ ਲੱਗਣ ਵਾਲਾ ਹਜੇ ਬੱਚਾ ਨਿੱਕਾ ਦਾ। ਆਹ ਕਬੂਤਰ ਦੀ ਅੱਖ ਚੈੱਕ ਕਰ ਲਓ ਪਰਲੀ ਪਾਸੇ ਵਾਲੀ। ਉਹ ਇੱਧਰ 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 ਕਰ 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 ਮੂੰਹ ਕਰ ਇੱਧਰ। ਹਾਂ, ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਅੱਛਾ ਅੱਖਾਂ। ਲਓ ਜੀ, ਕਮੈਂਟ ਕਰਕੇ ਦੱਸ ਦਿਓ ਕਿਹੜਾ ਚੰਗਾ ਲੱਗਾ ਤੇ ਸਾਰੇ ਬੱਚੇ ਕਿਵੇਂ ਲੱਗੇ, ਜਾਂ ਵੱਡੇ ਕਬੂਤਰ ਵਿੱਚ ਹੀ ਆ, ਬੱਚੇ ਵੀ ਵਿੱਚ ਹੀ ਆ, ਤੇ ਕਿਵੇਂ ਲੱਗੇ। ਆਪਾਂ ਮੇਨ ਮਕਸਦ ਇਹ ਕਬੂਤਰ ਵਿਖਾਉਣੇ ਸੀ ਨੀਲੇ, ਕੱਲੇ ਨੀਲੇ ਡੱਬੇ ਹਨਾ। ਰੱਤੇ ਕਬੂਤਰ ਫੇਰ ਕਦੇ ਨਾ ਵਿਖਾਵਾਂਗੇ, ਜਿਹੜੇ ਗੂੜੇ ਰੱਤੇ ਆ ਉਹ ਵੀ ਬੈਠੇ ਆ ਬਈ, ਉਹ ਤਾਂ ਅਲੱਗ ਆ ਨਾ। ਆ ਡੱਬੀ ਕਬੂਤਰੀ ਆ, ਵੱਡੀ ਆ ਇਹ। ਆ ਜੋੜੀ ਲੱਗੀ ਸੀ, ਲੈ ਉਹ ਫੇਰ ਗੁੜਕਣ ਲੱਗ ਪਿਆ ਨਾ ਵੇਖ ਕੇ। ਆਹ ਕਬੂਤਰੀ ਤੇ ਉਹ ਕਾਲਾ ਕਬੂਤਰ ਲੱਗੇ ਹੋਏ ਸੀ ਦੋਵੇਂ। ਬਸ ਇੰਸਟਾਗ੍ਰਾਮ ਵਾਸਤੇ ਰੀਲ ਬਣਾ ਲਗੇ, ਫਿਰ ਛੱਡਦੇ ਆ ਮਿੱਤਰੋ ਆਪਾਂ ਇਹਨਾਂ ਨੂੰ ਖੁੱਡੇ 'ਚ ਹੀ ਛੱਡ ਦਿੰਦੇ ਆ। ਲੱਗ ਕੱਲੇ ਕੱਲੇ ਕਰਕੇ ਛੱਡਣੇ ਪੈਣੇ ਆ, ਤੇ ਅੱਧੇ ਹੋਰ ਕੇ ਖੁੱਡਿਆਂ ਦੇ ਆ, ਅੱਧੇ ਹੋਰਾਂ ਦੇ ਆ ਨਾ। ਕਬੂਤਰਾਂ ਅੱਡ, ਬੱਚੇ ਅੱਡ, ਵੱਡੇ ਕਬੂਤਰ ਅੱਡ, ਤਾਂਹੀਓ ਕਰਕੇ। ਉਹ ਜੀ ਮਿੱਤਰੋ, ਬਣਾ ਲਈਆਂ ਇੰਸਟਾਗ੍ਰਾਮ ਵਾਸਤੇ ਵੀ ਰੀਲਾਂ ਤੇ ਸਾਰੇ ਆਪਾਂ ਛੱਡ ਦਿੰਦੇ ਹਾਂ ਉਹਨੂੰ ਖੁੱਡਿਆਂ 'ਚ ਹਨਾ। ਤੇ ਦਾਣਾ ਪਾਣੀ ਚੁਗ ਲੈਣ ਦੋ, ਦਾਣਾ ਪਾਣੀ ਪਾ ਕੇ ਬਸ ਇਹਨੂੰ ਬਾਹਰ ਕੱਢ ਲਿਆ ਸੀ ਆਪਾਂ, ਤੇ ਬਸ ਦਾਣਾ ਪਾਣੀ ਚੁਗ ਲੈਣਗੇ ਹੁਣ ਇਹ। ਤੇ ਬਾ ਆਪ ਹੀ ਯਾਰ ਹੁਣ ਨਹਾਉਣੇ ਨੂਣੇ ਆ, ਨਹਾ ਕੇ ਤੇ ਫੇਰ ਆਉਣੇ ਕਬੂਤਰਾਂ ਕੋਲ, ਨਾਲੇ ਬੱਚਿਆਂ ਨਿੱਕਿਆਂ ਨੂੰ ਚੋਗਾ ਦੇਣਾ ਤੇ ਨਾਲੇ ਠੱਲਾਂ ਪਾਵਾਂਗੇ ਯਾਰ, ਸ਼ਾਇਦ ਅੱਜ ਜਾਂ ਕੱਲ੍ਹ ਤੋਂ ਪਾਈ ਦੇਣੀਆਂ, ਜੇ ਟਾਈਮ ਲੱਗਾ ਅੱਜ ਵੀ ਠੱਲਾਂ ਪਾ ਦਾਂਗੇ ਆਪਾਂ। ਵਿੱਚੋਂ ਰਹਿੰਦੇ ਆ ਕੋਈ ਦੋ ਚਾਰ ਪੰਜ ਛੇ ਸੱਤ ਅੱਠ ਬੱਚੇ ਰਹਿੰਦੇ ਆ ਠੱਲਾਂ ਪਾਉਣ ਵਾਲੇ, ਬਸ ਠੱਲਾਂ ਵੀ ਪਾ ਦਿੰਦੇ ਆਪਾਂ ਤੇ ਛੱਡ ਦਈਏ ਮਿੱਤਰੋ ਇਹਨਾਂ ਨੂੰ ਖੁੱਡਿਆਂ 'ਚ ਆਪਾਂ। ਲਓ ਜੀ ਮਿੱਤਰੋ, ਇੱਕ ਕਬੂਤਰ ਆ ਗਿਆ, ਪਤਾ ਨਹੀਂ ਕਿਹਦਾ ਇਹ, ਤੇ ਬੰਦਾ ਆਇਆ ਕੋਈ ਆਪਣੇ ਘਰੇ ਫੜਾਉਣ, ਉਹਨਾਂ ਘਰੇ ਡਿੱਗ ਪਿਆ ਸੀਗਾ, ਆਪਾਂ ਨੂੰ ਨਹੀਂ ਪਤਾ ਕਿਹਦਾ ਇਹ। ਤੇ ਆਪਾਂ ਖੁੱਡੇ ਤਾਂ ਨਹੀਂ ਵਾੜਦੇ ਕਿਸੇ, ਇਹ ਆਪਾਂ ਪਾਸੇ ਛੱਡ ਲਾਂਗੇ, ਇੱਥੇ ਘਰੇ ਛੱਡਦੇ ਨਹੀਂ ਆਪਾਂ ਇਹ। ਤੁਹਾਨੂੰ ਚੈੱਕ ਕਰਾ ਦਿੰਦੇ ਆ, ਇਹ ਰੰਗ ਵੀ ਲੱਗਾ। ਆਹ ਕਬੂਤਰ ਆ ਜੀ, ਪਤਾ ਨਹੀਂ ਕਿਹਦਾ ਇਹ, ਇਹਦੇ ਰੰਗ ਲੱਗਾ ਹੈਗਾ, ਆਹ ਰੰਗ ਲੱਗਾ ਇਹਦੇ, ਹਰੀ ਬਗਲ ਆ ਤੇ ਮਾੜੀ ਜਿਹੀ ਉੱਤੋਂ ਲਾਲ ਮੋਢਾ ਆ, ਚਿੱਟੀਆਂ ਅੱਖਾਂ ਦਾ। ਯਾਰ ਭੁੱਖਾ ਸੀ ਇਹ, ਮੈਂ ਪਰਸੋਂ ਚੌਥੇ ਮੈਂ ਵੀ ਵੇਖਿਆ ਸੀ ਬਈ ਉੱਡਿਆ ਫਿਰਦਾ ਇਹ, ਆਪਣੇ ਬਹਿੰਦਾ ਫਿਰਦਾ ਸੀ, ਮੈਂ ਤਾਂ ਨਹੀਂ ਭਾਇਆ ਹੈਗਾ। ਪਿਆ ਚ ਠੱਲ ਠੁੱਲ ਵੀ ਹੈ ਨੀ ਗੀ ਇਹਦੇ। ਤੇ ਉਹ ਆਪਣੇ ਪਰਲੇ ਫਿਰਨੀ ਦੇ ਨਾ ਅੱਡੇ ਤੇ ਘਰ ਆ, ਉਹਨਾਂ ਦੇ ਘਰੇ ਡਿੱਗ ਪਿਆ, ਅੰਦਰ ਵੜ ਗਿਆ ਉਹਨਾਂ ਦੇ। ਮਤਲਬ ਪਰਸੋਂ ਵੇਖਿਆ ਸੀ, ਪਰਸੋਂ ਉਸ ਤਰ੍ਹਾਂ ਹੀ ਕੋਠੀਆਂ ਤੇ ਵਿਚਾਰਾ ਫਿਰਦਾ ਰਹਿੰਦਾ ਇਹ, ਠੰਡ ਠੁੰਡ ਚ ਉਵੇਂ ਬੈਠਾ ਰਿਹਾ ਕਿਤੇ ਕੋਠੀਆਂ ਕਾਠੀਆਂ ਤੇ। ਤੇ ਅੱਜ ਉਹਨਾਂ ਘਰੇ ਜਾ ਵੜਿਆ ਤੇ ਉਹ ਆਪਣੇ ਘਰੇ ਫੜਾਉਣ ਆ ਗਏ ਤੇ ਆਪਣੇ ਘਰੇ ਫੜਾ ਗਏ ਆ ਤੇ ਕਹਿੰਦੇ ਕਬੂਤਰ ਡਿੱਗਿਆ, ਕਹਿੰਦੇ ਜਿਹਦਾ ਹੋਇਆ ਦੇ ਦਿਓ ਜੀ ਹਨਾ। ਆਹ ਕਬੂਤਰ ਬਈ ਜਿਹਦਾ ਹੈਗਾ ਤਾਂ ਲੈ ਜਾਓ ਜੀ ਆਪਦਾ, ਆਪਾਂ ਤਾਂ ਕੀ ਕਰਨਾ, ਆਪਾਂ ਤਾਂ ਗਾਂਹ ਹੀ ਫੜਾ ਦੇਣਾ ਬਈ। ਆਹ ਕਬੂਤਰ ਸੀਗਾ, ਆਹ ਰੰਗ ਲੱਗਾ ਇਹਦੇ, ਅੱਖਾਂ ਉੱਖਾਂ ਤਾਂ ਬੜੀਆਂ ਚਿੱਟੀਆਂ ਯਾਰ ਇਹਦੀਆਂ। ਜਿਹਦਾ ਹੈਗਾ ਮਿੱਤਰੋ ਉਹ ਤੇ ਲੈ ਜਾਓ ਜੀ। ਕਿਹੜਾ ਰੰਗ ਰੁੰਗ ਵੇਖ ਲਾ, ਫੜਾ ਕੇ ਗਿਆ ਆਪਾਂ ਨੂੰ ਕੋਈ ਯਾਰ। ਇਹ ਪਰਲੇ ਪਾਸੇ ਕਵਾਲ ਦਾ ਡਿੱਗ ਪਿਆ ਸੀਗਾ,
ਠੀਕ ਆ।
ਵੇਖਿਆ ਉੱਡਾ ਫਿਰਦਾ।
ਹਾਂ, ਇਸ ਤੋਂ ਕਾਲੀ ਬਗਲ ਖਾਂਦਾ ਫੜਦਾ।
ਹਾਂ,
ਮੈਂ ਹੁਣੇ ਦੱਸ ਦਿੰਦੇ ਤੈਨੂੰ ਜਗਾ
ਹਟ ਬਾਬਾ ਜੀ, ਬਾਬਾ ਜੀ ਖੜ ਜਾ ਮਾੜਾ ਹੁਣ।
ਡੈਲ ਨੂੰ ਜਗਾਲਾ
ਬਾਬੇ ਦਾ ਵਲੌਗ ਬਣਾਉਣਾ ਬਣਾਉਣਾ ਦਾ
ਵਲੌਗ ਕਰਤੇ ਸਟਾਰਟ ਆਪਾਂ ਫੇਰ।
ਬੁਲਾ।
ਬਣਾ ਲਾ, ਬਣਾਉਣਾ ਦਾ ਬਾਬੇ ਦਾ ਵਲੌਗ ਆ।
ਚਿੱਟੀਆਂ ਦਾ ਨਾ
ਹਾਂ,
ਹੂੰ, ਭੈੜਾ ਕਬੂਤਰ ਵੱਡਾ। ਹੂੰ,
ਸੁੱਕਿਆ ਪਿਆ ਯਾਰ ਹਨਾ।
ਤਿੰਨ ਦਿਨ ਹੋ ਗਏ ਬਾਹਰ ਕਾ ਨਗਰ ਕੀਰਤਨ ਅੰਦਰ ਮੈਂ ਵੀ ਇੱਥੇ ਬੈਠਾ ਵੇਖੇ ਕੋਠੀ ਤੇ, ਤਿੰਨ ਦਿਨ ਹੋ ਗਏ ਬਾਹਰ ਫਿਰਦੇ ਨੂੰ।
ਹਾਂ,
ਬਾਹਰ ਆ, ਬਾਬਾ ਦਿਨ ਹੋ ਗਏ।
ਹਾਂ ਹਾਂ
ਇਹ ਠੀਕ ਹੈ ਫਿਰ। ਇਹ ਟੀਨੇ ਕੀ ਕੋਠੀ ਤੇ ਵੀ ਬੈਠਾ ਸੀਗਾ ਇਹ।
ਹਾਂ,
ਮੈਂ ਫੜਦਾ ਵੀ ਸੀਗਾ, ਸਾਲਾ ਫੜਿਆ ਨਹੀਂ ਗਿਆ।
ਤੂੰ ਫੜਦਾ ਹੀਗਾ?
ਮੈਂ ਫੜਦਾ ਸੀ ਇਹਨੂੰ,
ਬਾਬੇ ਨੇ ਵੀ ਦਿੱਤੀ ਕਬੂਤਰੀ।
ਮੈਨੂੰ ਇਹਨੇ ਦਿੱਤੀ ਕਬੂਤਰੀ।
ਅੱਛਾ,
ਬਾਬਾ ਨਾਲ ਮੈਂ ਵੀ ਰੱਖਣੇ ਆ।
ਹਾਂ ਹਾਂ, ਰੱਖ
ਇੱਥੇ ਰੱਖਣੇ ਆ,
ਨਹੀਂ ਨਹੀਂ, ਉਧਰ
ਲਏ, ਇੱਥੇ ਰੱਖ ਲਏ। ਮੈਂ ਹੁਣ ਫੇਰ ਰੱਖ ਲਏ ਹੈਂ।
ਰੱਖ ਲਈ। ਕਿਹੜਾ ਕਿੰਨੇ ਕਢਾਏ ਬੱਚੇ ਇੱਥੇ?
ਬੱਚੇ ਨਹੀਂ ਕਢਾਏ, ਮੈਂ ਕਬੂਤਰ ਜੋੜਾ ਲਾਤਾ। ਮੈਂ ਛਾਹ ਅੱਖਾਂ ਕਬੂਤਰ ਫੜਿਆ ਸੀਗਾ, ਪਤਾ ਨਹੀਂ ਹੈ ਕਿਹਦਾ ਸੀ, ਕਿਹਦਾ ਸੀ ਨਹੀਂ ਸੀਗਾ।
ਅੱਛਾ ਅੱਛਾ, ਆਪਣੀ ਤਾਂ ਨਹੀਂ ਪਾਈ?
ਠੱਲ ਪਾਈ ਪੱਕੀ ਉਹਦੇ। ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਗਾ, ਜਿਹਦੀ ਮਰਜ਼ੀ ਆ। ਮੈਂ ਕਿਹਾ ਯਾਰ ਮੈਂ ਰੱਖਣਾ।
ਨਹੀਂ, ਆਪਣਾ ਕੱਢੇ ਵੀ ਨਹੀਂ ਹੁਣ ਸਿਆਲ ਚ।
ਹਾਂ, ਮੈਂ ਮੈਂ
ਸ਼ਾਹ ਖਾ।
ਪਤਾ ਨਹੀਂ, ਮੈਂ ਤਾਂ ਆਪਣੀ ਵੇਖਿਆ ਨੇ ਕੋਲੇ ਆ।
ਛਾਹ ਖਾ।
ਅੱਛਾ,
ਹਾਂ, ਮੈਂ ਫੜ ਲਿਆ।
ਬੱਚਾ ਕੇ ਵੱਡਾ?
ਕਬੂਤਰ ਤਾਂ ਵੱਡਾ, ਉਹ ਬੱਚੇ ਦੇ ਤਾਂ ਠੱਲ, ਤੈਨੂੰ ਪਤਾ ਬੱਚੇ ਹੁੰਦੇ ਤੇ ਠੱਲ ਪੈਂਦੀ ਹੈ ਹੈਂ, ਤੇ ਉਹ ਕਬੂਤਰ ਵੱਡਾ ਹੋ ਜਾਂਦਾ।
ਹੂੰ, ਕੀ ਨਾਂ ਨੂੰ ਲਿਖਿਆ? ਸਿਲਵਰ ਦੀ ਆ?
ਤੇ ਸਿਲਵਰ ਦੀ ਨਹੀਂ ਗੀ ਯਾਰ,
ਹਾਂ,
ਉਹ ਠੱਲ ਪਿੱਤਲ ਦੀ ਪਾਈ ਉਹਦੇ ਤਾਂ।
ਪਿੱਤਲ ਦੀ ਆ?
ਹਾਂ।
ਕੀ ਲਿਖਿਆ ਲਿਖਿਆ ਉੱਤੇ? ਮੋਟੀ ਕਿ ਪਤਲੀ ਜੀ ਆ?
ਲੈ, ਮੋਟੀ ਆ ਪੂਰੀ।
ਆਪਣੇ ਬਰੀਕ ਹੁੰਦੀ ਆ।
ਨਹੀਂ, ਉਹ ਮੋਟੀ ਆ ਪੂਰੀ।
ਤੂੰ ਆਪਣੇ ਦੂਜੀ ਹੁੰਦੀ ਆ ਸਲਵਰ ਜਿਹੀ ਦੀ।
ਹਾਂ।
ਹਾਂ, ਸਿਲਵਰ ਦੀ ਆ।
ਹੁਣ ਤਾਂ ਨਵਾਂ ਬਣਾ ਕੇ ਲਿਆਂਦੀਆਂ।
ਹਾਂ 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 ਹਾਂ
ਹਾਂ,
ਉਹ ਤਾਂ ਆਈਆਂ ਹੀ ਨਹੀਂ
ਹਾਂ
ਨੰਬਰ ਵਾਲੀ ਹੁੰਦੀ ਤੁਹਾਡੇ ਠੱਲ?
ਹੋਣੀਆਂ ਮੈਨੂੰ ਲੱਗਦਾ।
ਹਾਂ, ਨੰਬਰ ਵਾਲੀ ਜਾਂਦਾ।
ਨੰਬਰ ਵਾਲੀ ਹੁੰਦੀ ਆ।
ਹੂੰ।
ਤੁਹਾਡੇ ਸਿਲਵਰ ਦੀ ਹੁੰਦੀ ਹੈ ਨਾ?
ਹਾਂ, ਹੁਣ ਤਾਂ ਲਾਲ ਬਣਾ ਦਿੰਦਾ ਲੇਜ਼ਰ ਵਾਲੀਆਂ।
ਨਾ, ਦੂਜੀ ਆ ਹੁਣ ਤਾਂ। ਹਾਂ, ਹੁਣ ਤਾਂ ਲਾਲ ਜੀਆਂ।
ਹੋ ਗਿਆ ਜੀ ਹਨੇਰਾ। ਕਬੂਤਰ ਆਪਾਂ ਦੇਤਾ ਸੀਗਾ ਤੇ ਜਿਹੜੇ ਆਪਣੇ ਘਰੇ ਮੁੰਡੇ ਆਉਂਦੇ ਹੁੰਦੇ ਆ, ਕੋਚ ਸਾਹਿਬ ਹਰੀ, ਉਹਨਾਂ ਨੂੰ ਦੇਤਾ ਕਬੂਤਰ ਆਪਾਂ। ਆਪਾਂ ਖੁੱਡੇ 'ਚ ਵੀ ਨਹੀਂ ਵਾੜਿਆਗਾ ਤੇ ਕੋਚ ਹੋਰਾਂ ਨੂੰ ਦੇਤਾ ਕਬੂਤਰ ਤੇ ਉਹ ਲੈ ਗਏ ਆ। ਤੇ ਕੋਚ ਤਾਂ ਆਪ ਤਾਂ ਹੈ ਨਹੀਂਗਾ ਯਾਰ, ਕੋਚ ਤਾਂ ਗਿਆ ਹੋਇਆ ਰਿਸ਼ਤੇਦਾਰੀ 'ਚ, ਉਹ ਆਇਆ ਹੋਇਆ ਗਾ ਲੁਧਿਆਣੇ, ਲੁਧਿਆਣੇ ਵੱਲ ਗਿਆ ਹੋਇਆ ਜੀ ਉਹ। ਉਹ ਕਹਿੰਦਾ ਬਸ ਦੋਵਾਂ ਤਿੰਨਾਂ ਦਿਨਾਂ ਨੂੰ ਆਊਂਗਾ, ਫਿਰ ਆਪਣੇ ਕੋਲੇ ਆਊਗਾ। ਤੇ ਇਹ ਕੋਚ ਦਾ ਛੋਟਾ ਭਰਾ ਸੀਗਾ, ਇਹ ਮੁੰਡੇ ਨੇ ਅੰਮ੍ਰਿਤ ਛਕ ਲਿਆ ਤੇ ਪੱਗ ਬੰਨ੍ਹਣ ਲੱਗ ਪਿਆ। ਤੇ ਇਹ ਇਹਨੂੰ ਦੇਦਾ, ਕੋਚ ਨੂੰ ਫੋਨ ਲਾਤਾ ਸੀਗਾ, ਕੋਚ ਨੇ ਘਰੇ ਫੋਨ ਲਾਤਾ ਤੇ ਫਿਰ ਮੁੰਡਾ ਫੜ ਕੇ ਲੈ ਗਿਆ ਸੀਗਾ ਆਪਣੇ ਕੋਲੋਂ। ਮੈਂ ਕਿਹਾ ਲੈ ਜਾ ਯਾਰ, ਮੈਂ ਤਾਂ ਰੱਖਣਾ ਨਹੀਂ ਕਹਿੰਦਾ, ਤੇ ਕਹਿੰਦਾ ਚੱਲ ਕੋਈ ਨਹੀਂ, ਮੁੰਡਾ ਭੇਜ ਦਿੰਦਾ ਮੈਂ, ਤੇ ਲੈ ਗਏ ਉਹ। ਬਾਕੀ ਅੱਜ ਡੱਬੇ ਕਬੂਤਰ ਵਿਖਾਏ ਸੀਗੇ ਤੇ ਵਲੌਗ ਕਿਵੇਂ ਲੱਗਾ ਤੇ ਕਮੈਂਟ ਕਰਕੇ ਦੱਸ ਦਿਓ ਜੀ। ਤੇ ਵੈਸੇ ਸਹੀ ਹੁੰਦਾ ਯਾਰ ਮੇਰੇ ਹਿਸਾਬ ਦੇ ਵਿੱਚ ਤਾਂ ਵਲੌਗ। ਬਾਕੀ ਯਾਰ ਤੁਸੀਂ ਵੀ ਕਮੈਂਟਾਂ 'ਚ ਦੱਸ ਦਿਆ ਕਰੋ ਹਨਾ। ਬਾਕੀ ਜਿਵੇਂ ਤੁਸੀਂ ਕਹਿੰਦੇ ਆਪਾਂ ਉਵੇਂ ਬਣਾ ਦਿਆ ਕਰਾਂਗੇ। ਤੇ ਬਾਕੀ ਬਸ ਜਿੰਦਰੇ ਲਾਉਣਾ ਰਹਿ ਗਏ ਮਿੱਤਰੋ, ਹਨੇਰਾ ਤਾਂ ਹੁਣ ਵਾਹਵਾ ਹੋ ਗਿਆ, ਬਸ ਇਕੱਲੇ ਜਿੰਦਰੇ ਲਾਉਣ ਵਾਲੇ ਰਹਿ ਗਏ ਆ। ਜਿੰਦਰੇ ਲਾ ਕੇ ਤੇ ਬਸ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਸੀਗਾ ਤੇ ਪਾਣੀ ਪੂਣੀ ਦੇਤਾ ਬੱਚਿਆਂ ਨੂੰ, ਬਸ ਓਕੇ ਆ। ਬਾਕੀ ਯਾਰ ਰਿਪੋਰਟਾਂ ਬਸ ਜਿੰਦਰੇ ਲਾ ਕੇ ਮਿੱਤਰੋ ਕਰ ਦਈਏ ਵਲੌਗ ਦੀ ਐਂਡਿੰਗ। ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰ ਰਹੇ ਹੋ, ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।